ਸਰਕਾਰ ਵੱਲੋਂ ਮਹਿਮੇ ਪੰਡੋਰੀ ਚ ਕਿਤੇ ਵੇਖੋ ਨਾ ਤੁਸੀਂ ਆ ਕੇ, ਇੱਕ ਮੇਰਾ ਬੇਟਾ, ਇੱਕ ਮੇਰਾ ਭਣੇਵਾਂ, ਇੱਕ ਮੇਰਾ ਤੀਜਾ ਫੇਰ ਆ, ਤੇ ਕਿਤੇ ਓਨੀ ਖੰਡ ਚਾਹ ਨਹੀਂ ਮਿਲਦੀ ਜਿੰਨਾ ਸਾਨੂੰ ਇਹ ਸਮਾਨ ਮਿਲਦਾ।
ਸ਼ਰਾਬ ਬੰਦ ਹੋ ਗਈ ਆ ਤੇ ਨਸ਼ਾ ਨਹੀਂ ਬੰਦ ਹੋਣਾ, ਨਾ ਗੋਲੀਆਂ ਬੰਦ ਹੁੰਦੀਆਂ, ਨਾ ਸਮੈਕ ਬੰਦ ਹੁੰਦੀ, ਨਾ ਟੀਕੇ ਬੰਦ ਹੁੰਦੇ।
ਇਹ ਸਰਕਾਰ
ਚ ਪੰਡੋਰੀ, ਮਹਿਮਾ ਪੰਡੋਰੀ ਚ ਕਿਤੇ ਨਸ਼ਾ ਵੀ ਤੁਸੀਂ ਆਖੋਗੇ ਕਿ ਛੱਡ ਹੀ ਗੱਲਾਂ ਦਾ, ਸਾਨੂੰ ਉਹਨੀ ਖੰਡ ਚਾਹ ਨਹੀਂ ਮਿਲਦੀ ਜਿੰਨਾ ਸਾਨੂੰ ਇਹ ਸਮਾਨ ਮਿਲਦਾ।
ਉੱਥੋਂ ਦਾ ਕੋਈ ਮੋਹਤਬਾਰ ਕੋਈ ਡੱਕਣ ਦੀ ਕੋਸ਼ਿਸ਼ ਨਹੀਂ ਕਰਦਾ?
ਕੋਈ ਕੋਸ਼ਿਸ਼ ਨਹੀਂ ਕਰਦਾ, ਨਾ ਕੋਈ ਮੈਂਬਰ, ਨਾ ਕੋਈ ਸਰਪੰਚ, ਕੋਈ ਕੋਸ਼ਿਸ਼ ਨਹੀਂ ਕਰ ਰਿਹਾ। ਕਹਿ ਵੀ ਰਹਿੰਦੇ ਮੈਂਬਰਾਂ ਸਰਪੰਚਾਂ ਨੂੰ ਵੀ ਕੁਛ ਨਾ ਕੁਛ ਸੋਚੋ, ਕੁਛ ਕਰੋ ਇਹਦੇ ਬਾਰੇ, ਸਾਡੇ ਪੁੱਤ ਰੁੱਟਦੇ ਜਾਂਦੇ, ਪਰ ਉਹ ਨਹੀਂ ਸੁਣਦੇ ਸਾਡੀ।
ਹੈਂ, ਘਰ ਵੀ ਉਹਨਾਂ ਦਾ ਵਿਚਾਰਿਆਂ ਦਾ ਕਿਰਾਏ ਤੇ ਆ, ਮਾਂ ਵੀ ਉਹਨਾਂ ਦੀ ਇਹਦੇ ਟੈਨਸ਼ਨ ਆ, ਹਸਪੀਟਲ ਆ, ਉਹਦਾ ਵੀ ਪਤਾ ਨਹੀਂ ਬਚੇ ਕਿ ਨਾ ਬਚੇ।
ਹੂੰ
ਐਡਾ ਲੰਮਾ ਮੇਰਾ ਭਣੇਵਾਂ, ਤੁਹਾਡੇ ਨਾਲੋਂ ਵੀ ਉੱਚਾ, ਭੈਣ ਮੇਰੀ ਤੇ ਦੋਵੇਂ ਪੈਰ ਵਿੰਗੇ, ਉਹ ਟੀਕੇ ਲਾਈ ਜਾਂਦਾ।
ਹੂੰ
ਤੇ ਨਸ਼ਾ ਕੀ ਘਟਿਆ? ਸਭਰਾਵਾਂ ਦੇ ਵਿੱਚ ਇਧਰੋਂ ਜੇਲ੍ਹ 'ਚ ਸੁੱਟ ਕੇ ਆਉਂਦੇ, ਇਧਰੋਂ ਨਸ਼ਾ ਵੇਚਣ ਲੱਗ ਪੈਂਦੇ ਆ, ਇਧਰੋਂ ਜੇਲ੍ਹ 'ਚ ਸੁੱਟ ਕੇ ਆਉਂਦੇ, ਇਧਰੋਂ ਨਸ਼ਾ ਵਿਕੀ ਜਾਂਦਾ। ਵੱਡੇ ਸਭਰਾ ਪੱਟੀ ਤੋਂ ਗਾਂਹ।
ਠੀਕ।
ਕਿਰਨਪ੍ਰੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਜੋਧਪੁਰ ਦੇ।
ਕੀ ਗੱਲ ਹੋਈ ਹੈ?
ਇਹਨਾਂ ਦਾ ਭਾਜੀ ਨਸ਼ਾ ਛਡਾਉਂਦਾ ਆ।
ਅੱਛਾ ਜੀ।
ਨਸ਼ਾ ਛਡਾਉਂਦੇ ਛਡਾਉਂਦੇ ਤੇ ਆਹ ਗੱਲ ਬਣ ਗਈ।
ਕਿੰਨੇ ਸਮੇਂ ਤੋਂ ਨਸ਼ਾ ਕਰਦੇ ਆ ਰਹੇ ਨੇ?
ਹੋ ਹੀ ਗਿਆ, ਸਾਲ ਕੁ ਹੋ ਹੀ ਗਿਆ।
ਅੱਛਾ ਜੀ।
ਹਾਂਜੀ।
ਤੇ ਨ-
ਕਿਹੜਾ ਨਸ਼ਾ ਕਰਦੇ ਸੀ?
ਸਮਾਨ ਸਮੂਨ ਲਾਉਂਦੇ ਸੀ।
ਹੂੰ।
ਹਾਂਜੀ।
ਤੇ ਕੰਮ ਕੀ ਕਰਦਾ ਸੀ?
ਕੰਮ ਦਿਹਾੜੀ ਤਾਂ ਭਾਜੀ ਕਰਦੇ ਸੀ।
ਤੇ ਨਸ਼ਾ ਜਿਹੜਾ ਤੁਹਾਡੇ ਪਿੰਡੋਂ ਮਿਲ ਜਾਂਦਾ?
ਨਸ਼ਾ ਇੱਥੋਂ ਹੀ ਪਿੰਡੋਂ ਹੀ ਮਿਲਦਾ ਸੀ।
ਤੇ ਬੱਚੇ ਕਿੰਨੇ ਨੇ ਤੁਹਾਡੇ?
ਮੇਰਾ ਕੁੜੀ ਮੁੰਡਾ, ਵੇਖੋ ਬੇਟੀ ਮੇਰੀ।
ਤੇ ਹੁਣ ਕੀ ਮੰਗ ਕੀ ਹੈ ਤੁਹਾਡੀ ਸਰਕਾਰ ਤੋਂ?
ਟੀ ਚੱਲੀ ਗਈ ਕਿ ਕੀ ਬਣਿਆ ਵਾ ਉਹਦਾ ਤੇ ਠੀਕ ਹੀ ਕਿ ਮੈਂ ਹਸਪਤਾਲ ਦੀ ਗੋਲੀ ਵੀ ਦਵਾ ਖਵਾਈ ਪਰ ਉਹਨਾਂ ਵੀ ਨੀ ਫਰਕ ਪਿਆ।
ਅੱਛਾ।
ਕਹਿੰਦੇ ਮੈਨੂੰ ਉਹੋ ਹੀ ਲਿਆ ਕੇ ਦਿਓ, ਮੈਂ ਉਹੀ ਕਰਨਾ।
ਅੱਛਾ ਜੀ।
ਹਾਂ।
ਤੇ ਫਿਰ ਉਹ ਸਮਾਨ ਲਿਆ ਕੇ ਨਹੀਂ ਦਿੱਤਾ ਤੁਸੀਂ?
ਡਾਕਟਰਾਂ ਨੇ ਮਨਾ ਕੀਤਾ ਸੀ ਕਿ ਸਮਾਨ ਨਹੀਂ ਦੇਣਾ।
ਅੱਛਾ। ਹੂੰ।
ਹਾਂ।
ਤੇ ਸਰਕਾਰ ਨੇ ਵੀ ਮੁਹਿੰਮ ਛੇੜੀ ਹੈ ਕਿ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਅਸੀਂ ਉਹਨਾਂ ਨੂੰ।
ਭਾਜੀ ਮੇਰਾ ਤੇ ਘਰ ਬਰਬਾਦ ਹੋ ਗਿਆ, ਮੇਰੇ ਤੇ ਨਿੱਕੇ ਨਿੱਕੇ ਬੱਚੇ ਆ, ਮੈਂ ਕਿਹੜੇ ਖੂਹ 'ਚ ਪਾਉਣਾ ਇਹਨਾਂ ਨੂੰ।
ਹੂੰ।
ਹਾਏ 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 ਹਾਏ।
ਬੋਲਣ ਦੋ। ਤੁਸੀਂ ਬੋਲਣ ਤੇ ਦਿਓ ਉਹਨਾਂ ਨੂੰ।
ਇਹ ਜਗ੍ਹਾ ਵੀ ਜਿਹੜੀ ਤੁਸੀਂ ਇੱਥੇ ਰਹਿ ਰਹੇ, ਇਹ ਜਗ੍ਹਾ ਤੁਹਾਡੀ ਹੈ?
ਇਹ ਰੈਂਟ ਤੇ ਆ।
ਇਹ ਵੀ ਰੈਂਟ ਤੇ ਆ?
ਹਾਂਜੀ।
ਤੇ ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਸੀ ਤੁਹਾਡੇ ਘਰ ਕਿ ਅਸੀਂ ਇਹਦਾ ਨਸ਼ਾ ਛਡਾ ਅ, ਸਰਕਾਰੀ ਖਾਤੇ 'ਚ ਕਨ- ਛਡਵਾਉਂਦੇ ਆ?
ਕੋਈ ਨਹੀਂ ਆਇਆ।
ਅੱਛਾ ਜੀ। ਤੇ ਪਿੰਡ ਦੇ ਵਿੱਚੋਂ ਆਰਾਮ ਦੇ ਨਾਲ ਨਸ਼ਾ ਮਿਲ ਜਾਂਦਾ ਹੈ?
ਹਾਂਜੀ।
ਅੱਛਾ ਜੀ।
ਹਾਂਜੀ।
ਘਰ ਕੋਲੋਂ।
ਸਰਕਾਰ ਤੋਂ ਮੰਗ ਮੈਂ ਭਾਜੀ ਕੀ ਕਰਨੀ, ਚਲੋ ਤੁਹਾਨੂੰ ਪਤਾ ਛੋਟੇ ਛੋਟੇ ਮੇਰੇ ਬੱਚੇ ਆ।
ਹੂੰ।
ਬਾਕੀ ਜੋ ਕਰ ਦੇਣਗੇ ਚੰਗਾ ਹੀ ਕਰਨਗੇ। ਸਾਹ ਚੜੀ ਜਾਣ ਡਿਆ।
ਇਦਾਂ ਗੱਲ ਹੋਵੇ, ਅਸੀਂ ਉਸੇ ਵੇਲੇ ਮੀਂਹ ਦੇ ਵਿੱਚ ਆਏ ਆ।
ਕੀ ਨਾਮ ਤੁਹਾਡਾ ਜੀ?
ਪਿਆਰ ਕੌਰ।
ਇਹ ਬੱਚਾ ਜਿਹੜਾ ਜਿਹੜੇ ਨੌਜਵਾਨ ਦੀ ਡੈਥ ਹੋਈ ਆ, ਕੀ ਲੱਗਦਾ ਤੁਹਾਡਾ?
ਭਤੀਜਾ ਜੀ।
ਕਾ- ਕਿੱਦਾਂ ਡੈਥ ਹੋਈ ਇਹਦੀ?
ਇਹ ਨਸ਼ਾ ਜੀ ਛਡਾਇਆ ਸੀ ਤੇ ਉਹ ਝੱਲਿਆ ਨਹੀਂ ਗਿਆ ਤੇ ਹਸਪੀਟਲ ਖੜਿਆ ਤੇ ਮਿਲਿਆ ਨਹੀਂ, ਤੇ ਫਿਰ ਛੇ ਪੰਜ ਛੇ ਦਿਨ ਹੀ ਹੋਏ।
ਕਿੰਨੇ ਦਿਨ ਪਹਿਲਾਂ ਛਡਾਇਆ ਸੀ?
ਹਾਂਜੀ।
ਤੇ ਕਦੋਂ ਦਾ ਕਰਦਾ, ਕਦੋਂ ਦਾ ਸੀ ਇਹ ਨਸ਼ਾ?
ਦੋ ਸਾਲ, ਸਾਲ ਕੁ ਪਹਿਲਾਂ, ਸਾਲ ਕੀ ਹੋਇਆ ਜੇ ਕਰਦਿਆਂ ਨੂੰ। ਹਾਂਜੀ।
ਸਰਕਾਰ ਵੱਲੋਂ ਤਾਂ ਕਿਹਾ ਜਾ ਰਿਹਾ ਹੈ ਕਿ ਨਸ਼ੇ ਜਿਹੜੇ ਆ ਬੰਦ ਕਰ ਦਿੱਤੇ ਗਏ ਨੇ।
ਭਾਜੀ, ਸਰਕਾਰ ਵੱਲੋਂ ਮਹਿਮੇ ਪੰਡੋਰੀ ਚ ਕਿਤੇ ਵੇਖੋ ਨਾ ਤੁਸੀਂ ਆ ਕੇ, ਇੱਕ ਮੇਰਾ ਬੇਟਾ, ਇੱਕ ਮੇਰਾ ਭਣੇਵਾਂ, ਇੱਕ ਮੇਰਾ ਤੀਜਾ ਫੇਰ ਆ, ਤੇ ਕਿਤੇ ਓਨੀ ਖੰਡ ਚਾਹ ਨਹੀਂ ਮਿਲਦੀ ਜਿੰਨਾ ਸਾਨੂੰ ਇਹ ਸਮਾਨ ਮਿਲਦਾ। ਹੁਣ ਉਹਨੂੰ ਕੋਈ ਪਤਾ ਨਹੀਂ ਵੀ ਕਿੱਥੇ ਚੱਲੀਆਂ, ਕਿੱਥੇ ਆਈਆਂ, ਰੋਂਦੀਆਂ ਘਰੋਂ ਨਿਕਲ ਆਈਆਂ, ਉਹਨੂੰ ਕੋਈ ਪਤਾ ਨਹੀਂ, ਉਹ ਝੂਲੇ ਹੀ ਲੈਣ ਡਿਆ। ਹੁਣ ਉਹਦੇ ਬਾਰੇ ਫੇਰ ਚੱਲਾਂਗੇ ਤੇ ਸੁੱਤਾ ਦਾ ਸੁੱਤਾ ਨਾ ਰਹਿ ਜੇ। ਕੀ ਕਰ ਸ-
ਕਿੰਨੇ ਕਿੰਨੇ ਭਰਾ ਨੇ?
ਇਹ ਇਹ ਤਿੰਨ ਭਰਾ ਸੀ, ਚਾ- ਚਾਰ ਜੇ।
ਹਾਂਜੀ। ਤੇ ਬਾਕੀ ਵੀ ਨਸ਼ਾ ਹੀ ਪ- ਕਰਦੇ ਨੇ?
ਬਾਕੀ ਵੀ ਨਸ਼ਾ ਹੀ ਕਰਦੇ ਆ। ਇੱਕ ਵੱਡਾ ਇਹਦੇ ਤੋਂ ਪਹਿਲਾਂ ਮਰਿਆ ਵਾ, ਉਹ ਵੀ ਨਸ਼ਾ ਕਰਕੇ ਹੀ।
ਉਹ ਵੀ ਨ- ਅੱਛਾ, ਉਹ ਵੀ ਨਸ਼ੇ ਨਾਲ ਮਰਿਆ।
ਉਹ ਵੀ ਨਸ਼ਾ ਕਰਕੇ। ਇੱਕ ਅੰਦਰ ਪਿਆ ਨਸ਼ਾ ਉਹ ਵੀ ਕਰਦਾ।
ਅੱਛਾ, ਉਹ ਵੀ ਨਸ਼ਾ ਕਰਦਾ।
ਉਹ ਵੀ ਨਾ ਤੇ ਵੀ ਨਸ਼ੇ ਨਾਲ ਗਿਆ। ਇੰਨਾ ਕੁ ਪੰਡੋਰੀਆਂ ਚ, ਪੰਡੋਰੀ ਮਹਿਮਾ ਪੰਡੋਰੀ ਚ ਕਿਤੇ ਨਸ਼ਾ ਵੀ ਤੁਸੀਂ ਆਖੋਗੇ ਕਿ ਛੱਡ ਹੀ ਗੱਲਾਂ ਦਾ। ਸਾਨੂੰ ਉਹਨੇ ਖੰਡ ਚਾਹ ਨਹੀਂ ਮਿਲਦੀ ਜਿੰਨਾ ਸਾਨੂੰ ਇਹ ਸਮਾਨ ਮਿਲਦਾ।
ਉੱਥੋਂ ਦਾ ਕੋਈ ਮੋਹਤਬਾਰ ਕੋਈ ਡੱਕਣ ਦੀ ਕੋਸ਼ਿਸ਼ ਨਹੀਂ ਕਰਦਾ?
ਕੋਈ ਕੋਸ਼ਿਸ਼ ਨਹੀਂ ਕਰਦਾ, ਨਾ ਕੋਈ ਮੈਂਬਰ, ਨਾ ਕੋਈ ਸਰਪੰਚ, ਕੋਈ ਕੋਸ਼ਿਸ਼ ਨਹੀਂ ਕਰ ਰਿਹਾ। ਕਹਿ ਵੀ ਰਹਿੰਦੇ ਮੈਂਬਰਾਂ ਸਰਪੰਚਾਂ ਨੂੰ ਵੀ ਕੁਛ ਨਾ ਕੁਛ ਸੋਚੋ, ਕੁਛ ਕਰੋ ਇਹਦੇ ਬਾਰੇ, ਸਾਡੇ ਪੁੱਤ ਰੁੱੜਦੇ ਜਾਂਦੇ, ਪਰ ਉਹ ਨਹੀਂ ਸੁਣਦੇ ਸਾਡੀ।
ਪਰ ਸਰਕਾਰ ਦਾ ਕਹਿਣਾ ਕਿ ਨਸ਼ੇ ਤੇ ਹੁਣ ਅੱਜ ਕੱਲ੍ਹ ਬਹੁਤ ਜੇਲ੍ਹਾਂ 'ਚ ਸੁੱਟੀ ਜਾਂਦੇ, ਨਸ਼ੇ ਆਏ ਨਹੀਂ ਪਿੰਡਾਂ 'ਚ।
ਕੋਈ ਨਹੀਂ, ਸਾਡੇ ਪਿੰਡ ਕੋਈ ਵੜਦਾ ਹੀ ਨਹੀਂ। ਇੰਨਾ ਕਹੀ ਮਜਬੂਰ ਆ ਬੀਬੀਆਂ ਜਿਹੜੀਆਂ, ਹਿਸਾਬ ਨਹੀਂ ਕੋਈ। ਰਾਤ ਦੇ ਰਾਤ ਦੇ ਝਾਕ ਲਈਦੀ, ਦਿਨ ਦੀ ਦਿਨ ਝਾਕ ਲਈਦੀ ਵੀ ਕੋਈ ਇੱਧਰੋਂ ਨਾ ਆ ਜਾਏ, ਕੋਈ ਇੱਧਰੋਂ ਨਾ ਆ ਜਾਏ, ਚੰਗੇ ਆ ਜਾਣ ਘਰ। ਕੋਈ ਚੀਜ਼ ਸਾਡੀ ਨਹੀਂ ਰਹਿਣ ਦਿੰਦੇ ਘਰਾਂ 'ਚ, ਖਾਲੀ ਕਰਤੇ ਸਾਡੇ ਘਰ ਇਹਨਾਂ ਨੇ।
ਸਰਕਾਰ ਵੱਲੋਂ ਕਿਹਾ ਜਾ ਰਿਹਾ ਵੀ ਜਿਹੜਾ ਬੱਚਾ ਨਸ਼ਾ ਕਰਦਾ ਹੈ, ਉਹਨੂੰ ਛਡਾਉਣ ਦੀ ਵਾਸਤੇ ਹਸਪਤਾਲਾਂ 'ਚ ਦਾਖਲ ਕਰਵਾਇਆ ਜਾ ਰਿਹਾ।
ਕੋਈ ਸਰਕਾਰ ਨਹੀਂ ਸਮਝਦੀ, ਕੋਈ ਸਰਕਾਰ ਨਹੀਂ ਸਮਝਦੀ, ਕੋਈ ਕਰਦੀ ਨਹੀਂ ਆਸਰਾ ਸਰਕਾਰ। ਮੈਂਬਰ ਸਰਪੰਚ ਨਹੀਂ ਸਰਕਾਰ ਕ- ਕਰਦੀ ਆਸਰਾ, ਤੇ ਹੋਰ ਲਾਭ ਜਿਹਾ ਸਾਨੂੰ ਕਿੰਨੇ ਕਰਕੇ ਵਿਖਾਉਣਾ ਜੀ? ਸਾਡਾ ਉਹ ਨਹੀਂ ਮਸਲਾ ਹੱਲ ਕਰਦੇ।
ਹਾਂਜੀ ਮਾਤਾ ਜੀ, ਕੀ ਨਾਂ ਤੁਹਾਡਾ?
ਗੁਰਮੀਤ ਕੌਰ ਜੀ।
ਕਿੱਥੋਂ ਦੇ ਰਹਿਣ ਵਾਲੇ?
ਜੋਧਪੁਰ ਦੇ।
ਕੀ ਘਟਨਾ ਵਾਪਰੀ ਹੈ?
ਘਟਨਾ ਵਾਪਰੀ ਇਹਦੇ ਨਾਲ ਨਾ, ਇੱਕ ਅੱਗੇ ਇਹਨਾਂ ਤੋਂ ਵੱਡਾ ਸਾਰਿਆਂ ਤੋਂ ਪਲੇਠੀ ਦਾ ਨਸ਼ੇ ਨਾਲ ਹੀ ਮਰ ਗਿਆ। ਹੁਣ ਇਹ ਵੀ ਨਸ਼ੇ ਨਾਲ, ਨਿੱਕੇ ਨਿੱਕੇ ਦੇ ਬੱਚੇ ਆ। ਸਾਡੇ ਪਿੰਡ 'ਚ ਬਹੁਤ ਨਸ਼ਾ ਚੱਲ ਰਿਹਾ, ਬਹੁਤ ਜਵਾਨੀ ਵਾਲੇ ਮਰਦੇ ਜਾਂਦੇ, ਚੜ੍ਹਦੀ ਜਵਾਨੀ ਮਰਦੇ ਜਾਂਦੇ ਆ। ਨਸ਼ੇ ਦਾ ਸਾਡੇ ਪਿੰਡ 'ਚ ਕੋਈ ਹੱਲ ਨਹੀਂ ਛਡਾਉਣ ਦਾ।
ਪਰ ਸਰਕਾਰ ਕਹਿ ਰਹੀ ਹੈ ਕਿ ਨਸ਼ਾ ਖਾ- ਬੰਦ ਕਰ ਦਿੱਤਾ ਗਿਆ, ਨਸ਼ਾ ਕਿਤੇ ਨਹੀਂ ਵਿਕਦਾ।
ਕੋਈ ਨਹੀਂ ਨਸ਼ਾ ਬੰਦ, ਸਾਡੇ ਆ ਬਾਹਰ-ਬਾਰ ਜਾ ਕੇ ਘਰ ਵੇਖ ਲਓ, ਬਾਹਰ ਬਾਹਰ ਐਂਡ ਤੇ ਦੋ ਵੰ- ਦੋ ਘਰ ਆ ਜਿੱਥੇ ਨਸ਼ਾ ਖੂਬ ਵਿਕਣ ਡਿਆ।
ਹੂੰ ਹੂੰ। ਤੇ ਪੁਲਿਸ ਨਹੀਂ ਕਦੀ ਰੇਡ ਮਾਰ?
ਨਾ, ਪੁਲਿਸ ਨਹੀਂ ਰੇਡ ਮਾਰਦੀ।
ਕੀ ਤੁਹਾਨੂੰ ਲੱਗਦਾ ਵੀ ਉਹ ਪੈਸੇ ਪੂਸੇ ਚਾੜ ਦਿੰਦੇ ਹੋਣਗੇ?
ਪਤਾ ਨਹੀਂ, ਇਹ ਤੇ ਸਾਨੂੰ ਨਹੀਂ ਪਤਾ। ਸ਼ਰਾਬ ਬੰਦ ਹੋ ਗਈ ਆ ਤੇ ਨਸ਼ਾ ਨਹੀਂ ਬੰਦ ਹੋਣਾ।
ਹੂੰ।
ਨਾ ਗੋਲੀਆਂ ਬੰਦ ਹੁੰਦੀਆਂ, ਨਾ ਸਮੈਕ ਬੰਦ ਹੁੰਦੀ, ਨਾ ਟੀਕੇ ਬੰਦ ਹੁੰਦੇ।
ਤੇ ਸਰਕਾਰ
ਹੋਵੇ ਤੇ ਫੇਰ ਹੀ ਆ ਨਾ।
ਕਿੰਨੀ ਉਮਰ ਸੀ ਵੀਰ ਦੀ?
ਵੀਰ ਦੀ ਤਾਂ ਉਮਰ ਅਜੇ ਕੁਛ ਨਹੀਂ ਸੀਗੀ, ਸਾਰਾ ਬਾਈ ਤੇਈ ਸਾਲ ਦਾ ਉਮ- ਉਮਰ ਹੀ।
ਹੂੰ ਹੂੰ।
ਕਿੰਨੇ ਬੱਚੇ ਨੇ ਇਹਨਾਂ ਦੇ?
ਦੋ ਬੱਚੇ ਆ। ਹੈਂ, ਘਰ ਵੀ ਉਹਨਾਂ ਦਾ ਵਿਚਾਰਿਆਂ ਦਾ ਕਿਰਾਏ ਤੇ ਆ। ਮਾਂ ਵੀ ਉਹਨਾਂ ਦੀ ਇਹਦੇ ਟੈਨਸ਼ਨ ਆ, ਹਸਪੀਟਲ ਆ, ਉਹਦਾ ਵੀ ਪਤਾ ਨਹੀਂ ਬਚੇ ਕਿ ਨਾ ਬਚੇ।
ਹੂੰ।
ਹਾਂ,
ਹੁਣ ਘਰ 'ਚ ਕਮਾਉਣ ਵਾਲਾ?
ਕਮਾਉਣ ਵਾਲਾ ਬਸ ਇਹੋ ਹੀ ਵਿਚਾਰੀ ਰਹਿ ਗਈ, ਕਮਾਉਣਾ ਕਿੰਨੇ ਆ?
ਹੂੰ।
ਅੱਗੇ ਦੁਕਾਨ ਤੇ ਲੱਗੀ ਸੀ, ਕਮਾ ਕੇ ਆਪਣੇ ਬੱਚਿਆਂ ਨੂੰ ਲਿਆ ਕੇ ਖਵਾਉਂਦੀ ਸੀ।
ਹੁਣ ਇਹਦੀ ਮੌਤ ਕਿੱਦਾਂ ਹੋਈ?
ਇਹਦੀ ਮੌਤ ਇਸੇ ਨਸ਼ੇ ਨਾਲ ਹੀ ਹੋਈ ਆ। ਦੋ ਕੁ ਦਿਨ ਹੋ ਗਏ ਨਸ਼ਾ ਛੱਡੇ ਨੂੰ, ਛਾਤੀ ਰੁਕ ਗਈ, ਸਾਹ ਆਉਣਾ ਬੰਦ ਹੋ ਗਿਆ ਤੇ ਚੱਲ ਸਰਕਾਰੀ ਹਸਪੀਟਲ ਇੱਥੇ ਖੜਿਆ, ਇਹਨਾਂ ਰੈਫਰ ਕਰ ਦਿੱਤਾ, ਅੰਮ੍ਰਿਤਸਰ ਲੈ ਕੇ ਗਏ। ਅੰਮ੍ਰਿਤਸਰ ਅਜੇ ਐਂਟਰ ਨਹੀਂ ਹੋਏ ਤੇ ਮੌਤ ਹੋ ਗਈ।
ਕੋਈ ਪੰਚਾਇਤ ਦਾ ਮੈਂਬਰ, ਕੋਈ ਸਰਪੰਚ ਆਇਆ ਕੋਈ ਪਤਾ ਲੈਣ?
ਨਾ ਸਾਡੇ ਪਿੰਡ ਸਰਪੰਚ ਹੈਗਾ ਜੋ, ਨਾ ਸਾਡੇ ਪਿੰਡ ਮੈਂਬਰ ਹੈਗੇ ਜੋ।
ਹੂੰ ਹੂੰ। ਠੀਕ।
ਸਿੱਧੀ ਗੱਲ ਆ। ਹਾਂ ਦੀ ਆ ਮੁੰਡਾ ਹਸਪਤਾਲੋਂ ਲਿਆਂਦਾ, ਕੋਈ ਸਾਡੇ ਘਰ ਮੈਂਬਰ ਨਹੀਂ ਵੜਿਆ, ਕੋਈ ਸਰਪੰਚ ਨਹੀਂ ਵੜਿਆ।
ਅੱਛਾ ਜੀ।
ਕੀ ਕਹਿ ਸਕਦੇ ਹਾਂ ਕਿ ਨਸ਼ਾ ਜਿਹੜਾ ਛੱਲੀਆਂ ਵਾਂਗੂ ਵੇਚ ਰਿਹਾ ਤੁਹਾਡੇ?
ਵਿਕ ਰਿਹਾ, ਬਹੁਤ ਜ਼ਿਆਦਾ ਵਿਕ ਰਿਹਾ, ਛੱਲੀਆਂ ਵਾਂਗੂ ਵਿਕ ਰਿਹਾ। ਉਹਨਾਂ ਆਟਾ ਕੋਟਾ ਨਹੀਂ ਵਿਕ ਰਿਹਾ ਜਿੰਨਾ ਨਸ਼ਾ ਵਿਕ ਰਿਹਾ।
ਪਰ ਸਰਕਾਰ ਦੇ ਕਹਿਣ ਦੀ ਚੁੱਕ ਚੁੱਕ ਕੇ ਜੇਲ੍ਹਾਂ ਸੁੱਟਣਾ ਜਿਹੜੇ ਨਸ਼ਾ ਵਿੱਚ।
ਖੇ ਸੁੱਟਣ ਡਏ ਆ, ਨਸ਼ਾ ਵਧਾਉਣ ਡਏ, ਘਟਾਉਣ ਨਹੀਂ ਡਏ। ਪਿੰਡ ਪਿੰਡ ਜਾ ਕੇ ਵੇਖ ਲੋ, ਨਸ਼ਾ ਵਧਣ ਹੀ ਡਿਆ, ਘਟਣ ਨਹੀਂ ਡਿਆ।
ਹੂੰ।
ਐਡਾ ਲੰਮਾ ਮੇਰਾ ਭਣੇਵਾਂ, ਤੁਹਾਡੇ ਨਾਲੋਂ ਵੀ ਉੱਚਾ।
ਹੂੰ।
ਭੈਣ ਮੇਰੀ ਦੇ ਦੋਵੇਂ ਪੈਰ ਵਿੰਗੇ, ਉਹ ਟੀਕੇ ਲਾਈ ਜਾਂਦਾ ਤੇ ਨਸ਼ਾ ਕੀ ਘਟਿਆ? ਸਭਰਾਵਾਂ ਦੇ ਵਿੱਚ ਇਧਰੋਂ ਜੇਲ੍ਹ 'ਚ ਸੁੱਟ ਕੇ ਆਉਂਦੇ, ਇਧਰੋਂ ਨਸ਼ਾ ਵੇਚਣ ਲੱਗ ਪੈਂਦੇ ਆ। ਇਧਰੋਂ ਜੇਲ੍ਹ 'ਚ ਸੁੱਟ ਕੇ ਆਉਂਦੇ, ਇਧਰੋਂ ਨਸ਼ਾ ਵਿਕੀ ਜਾਂਦਾ। ਵੱਡੇ ਸਭਰਾ ਪੱਟੀ ਤੋਂ ਗਾਂਹ।
ਠੀਕ।
ਹਾਂ,
ਹੁਣ ਘਰ 'ਚ ਕਮਾਉਣ ਵਾਲਾ?
ਕਮਾਉਣ ਵਾਲਾ ਬਸ ਇਹੋ ਹੀ ਵਿਚਾਰੀ ਰਹਿ ਗਈ, ਕਮਾਉਣਾ ਕਿੰਨੇ ਆ?
ਹੂੰ।
ਅੱਗੇ ਦੁਕਾਨ ਤੇ ਲੱਗੀ ਸੀ, ਕਮਾ ਕੇ ਆਪਣੇ ਬੱਚਿਆਂ ਨੂੰ ਲਿਆ ਕੇ ਖਵਾਉਂਦੀ ਸੀ।
ਹੁਣ ਇਹਦੀ ਮੌਤ ਕਿੱਦਾਂ ਹੋਈ?
ਇਹਦੀ ਮੌਤ ਇਸੇ ਨਸ਼ੇ ਨਾਲ ਹੀ ਹੋਈ ਆ। ਦੋ ਕੁ ਦਿਨ ਹੋ ਗਏ ਨਸ਼ਾ ਛੱਡੇ ਨੂੰ, ਛਾਤੀ ਰੁਕ ਗਈ, ਸਾਹ ਆਉਣਾ ਬੰਦ ਹੋ ਗਿਆ ਤੇ ਚੱਲ ਸਰਕਾਰੀ ਹਸਪੀਟਲ ਇੱਥੇ ਖੜਿਆ, ਇਹਨਾਂ ਰੈਫਰ ਕਰ ਦਿੱਤਾ, ਅੰਮ੍ਰਿਤਸਰ ਲੈ ਕੇ ਗਏ। ਅੰਮ੍ਰਿਤਸਰ ਅਜੇ ਐਂਟਰ ਨਹੀਂ ਹੋਏ ਤੇ ਮੌਤ ਹੋ ਗਈ।
ਕੋਈ ਪੰਚਾਇਤ ਦਾ ਮੈਂਬਰ, ਕੋਈ ਸਰਪੰਚ ਆਇਆ ਕੋਈ ਪਤਾ ਲੈਣ?
ਨਾ ਸਾਡੇ ਪਿੰਡ ਸਰਪੰਚ ਹੈਗਾ ਜੋ, ਨਾ ਸਾਡੇ ਪਿੰਡ ਮੈਂਬਰ ਹੈਗੇ ਜੋ।
ਹੂੰ ਹੂੰ।
ਸਿੱਧੀ ਗੱਲ ਆ। ਹਾਂ ਦੀ ਆ ਮੁੰਡਾ ਹਸਪਤਾਲੋਂ ਲਿਆਂਦਾ, ਕੋਈ ਸਾਡੇ ਘਰ ਮੈਂਬਰ ਨਹੀਂ ਵੜਿਆ, ਕੋਈ ਸਰਪੰਚ ਨਹੀਂ ਵੜਿਆ।
ਅੱਛਾ ਜੀ।
ਵੀ ਕਹਿ ਸਕਦੇ ਹਾਂ ਕਿ ਨਸ਼ਾ ਜਿਹੜਾ ਛੱਲੀਆਂ ਵਾਂਗੂ ਵੇਚ ਰਿਹਾ ਤੁਹਾਡੇ।
ਵਿਕ ਰਿਹਾ, ਬਹੁਤ ਜ਼ਿਆਦਾ ਵਿਕ ਰਿਹਾ, ਛੱਲੀਆਂ ਵਾਂਗੂ ਵਿਕ ਰਿਹਾ। ਉਹਨਾਂ ਆਟਾ ਕੋਟਾ ਨਹੀਂ ਵਿਕ ਰਿਹਾ ਜਿੰਨਾ ਨਸ਼ਾ ਵਿਕ ਰਿਹਾ।
ਪਰ ਸਰਕਾਰ ਦੇ ਕਹਿਣ ਦੀ ਚੁੱਕ ਚੁੱਕ ਕੇ ਜੇਲ੍ਹਾਂ ਸੁੱਟਣੇ ਜਿਹੜੇ ਨਸ਼ਾ ਵਿੱਚ।
ਖੇ ਸੁੱਟਣ ਡਏ ਆ, ਨਸ਼ਾ ਵਧਾਉਣ ਡਏ, ਘਟਾਉਣ ਨਹੀਂ ਡਏ। ਪਿੰਡ ਪਿੰਡ ਜਾ ਕੇ ਵੇਖ ਲੋ, ਨਸ਼ਾ ਵਧਣ ਹੀ ਡਿਆ, ਘਟਣ ਨਹੀਂ ਡਿਆ।
ਹੂੰ
ਐਡਾ ਲੰਮਾ ਮੇਰਾ ਭਣੇਵਾਂ, ਤੁਹਾਡੇ ਨਾਲੋਂ ਵੀ ਉੱਚਾ।
ਹੂੰ
ਭੈਣ ਮੇਰੀ ਤੇ ਦੋਵੇਂ ਪੈਰ ਵਿੰਗੇ, ਉਹ ਟੀਕੇ ਲਾਈ ਜਾਂਦਾ ਤੇ ਨਸ਼ਾ ਕੀ ਘਟਿਆ? ਸਭਰਾਵਾਂ ਦੇ ਵਿੱਚ ਇਧਰੋਂ ਜੇਲ੍ਹ 'ਚ ਸੁੱਟ ਕੇ ਆਉਂਦੇ, ਇਧਰੋਂ ਨਸ਼ਾ ਵੇਚਣ ਲੱਗ ਪੈਂਦੇ ਆ। ਇਧਰੋਂ ਜੇਲ੍ਹ 'ਚ ਸੁੱਟ ਕੇ ਆਉਂਦੇ, ਇਧਰੋਂ ਨਸ਼ਾ ਵਿਕੀ ਜਾਂਦਾ। ਵੱਡੇ ਸਭਰਾ ਪੱਟੀ ਤੋਂ ਗਾਂਹ।
ਠੀਕ।